ਕਿ ਇਹ ਕਤਲ ਦੇ ਜ਼ਿੰਮੇਦਾਰ ਬੰਦੇ ਜਿਹੜੇ, ਪਰਚਾ ਭਾਵੇਂ ਉਹਨਾਂ ਤੇ ਨਾ ਹੋਵੇ ਜਾਂ ਕੁਝ ਵੀ ਹੈ, ਪਰ ਆਤਮਾ ਨੂੰ ਝੰਜੋੜ ਕੇ ਦੇਖਣ ਇੱਕ ਵਾਰੀ ਇੱਥੇ ਆ ਕੇ ਕੋਈ ਲੀਡਰ ਉਹਨਾਂ ਦੇ ਘਰੇ ਜਾ ਕੇ ਦੇਖੇ ਵੀ ਘਰ ਦੇ ਕੀ ਹਾਲਾਤ ਹੈ ਤੇ ਕਿਵੇਂ ਗਰੀਬੀ ਦੇ ਵਿੱਚ ਉਹ ਬ- ਬੰਦਿਆਂ ਦਾ ਘਰ ਵਿਚਾਰਿਆਂ ਦਾ ਡਿੱਗਿਆ ਪਿਆ।
ਹੂੰ। ਹੂੰ
ਫਿਰ ਸਾਨੂੰ ਚੁੱਪ ਕਰਕੇ ਇੱਥੋਂ ਗੋਲੀ ਮਾਰ ਕੇ ਤੇ ਸਾਡਾ ਕੰਮ ਸਿੱਧਾ ਖਤਮ ਕੀਤਾ ਜਾਵੇ। ਬੱਸਾਂ ਥੱਲੇ ਦੇ ਕੇ ਜ਼ਰੂਰ ਮਾਰੀ ਜਾਂਦੇ, ਅੱਧੇ ਸਾਡੇ ਤੁਸੀਂ ਚਿੱਟਿਆਂ ਨਾਲ ਮਾਰੀ ਜਾਂਦੇ ਆ, ਅੱਧੇ ਤੁਸੀਂ ਬੱਸਾਂ ਥੱਲੇ ਦੇ ਕੇ ਮਾਰੀ ਜਾਂਦੇ ਆ।
ਹੂੰ ਹੂੰ। ਹੂੰ।
ਹੋਰ ਪਤਾ ਨਹੀਂ ਕਿੰਨੇ ਕਿੰਨੇ ਤਰੀਕੇ ਤੁਸੀਂ ਲੱਭੇ ਵੇ ਆ। ਉਹਨੂੰ ਬੰਦੇ ਨੂੰ ਮਾਰਨ ਲੱਗੇ ਪੰਜ ਮਿੰਟ ਲਾਉਣੇ ਆ। ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ। ਐਮਐਲਏ ਜਾਂ ਕੋਈ ਮੰਤਰੀ ਜਾਂ ਮੁੱਖ ਮੰਤਰੀ, ਜਿੰਨੇ ਵੀ ਪੰਜਾਬ ਦਾ ਨੂਨ ਖਾ ਰਹੇ ਆ, ਉਹ ਨੂਨ ਹਰਾਮੀ ਬੰਦਿਓ, ਤੁਸੀਂ ਆ ਕੇ ਸਾਡੀ ਇੱਥੇ ਗੱਲ ਸੁਣੋ।
ਹੂੰ ਹੂੰ।
ਅਸੀਂ ਕਾਰਨ ਦੱਸਾਂਗੇ ਵੀ ਐਕਸੀਡੈਂਟ ਹੁੰਦਾ ਕਿਉਂ ਹੈ।
ਹੂੰ।
ਤੇ ਇੱਥੇ ਹੋਰ ਬੱਸਾਂ ਵੀ ਚੱਲਦੀਆਂ, ਟਰਾਲੇ ਵੀ ਚੱਲਦੇ ਆ, ਕੱਲੀ ਦੀਪ ਬੱਸ ਹੀ ਜ਼ਿਆਦਾ ਬੰਦੇ ਕਿਉਂ ਮਾਰਦੀ ਹੈ?
ਹੂੰ ਹੂੰ।
ਕਰਦੇ ਆ।
ਹੂੰ।
ਇਨਸਾਨੀਅਤ ਨਾਮ ਦੀ ਚੀਜ਼ ਕੋਈ ਬਿਲਕੁਲ ਰਹਿ ਨਹੀਂ ਚੁੱਕੀ, ਇਨਸਾਨੀਅਤ ਖਤਮ ਹੋ ਚੁੱਕੀ ਹੈ।
ਹੂੰ
ਇਨਸਾਨੀਅਤ ਜਾਗਣੀ ਸੀ ਕਿ ਸਾਡੇ ਧਾਰਮਿਕ ਸਥਾਨਾਂ ਤੋਂ, ਤੇ ਧਾਰਮਿਕ ਸਥਾਨਾਂ ਤੇ ਹੀ ਇਨਸਾਨੀਅਤ ਮਰੀ ਪਈ ਹੈ।
ਹੂੰ ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਇਸ ਟਾਈਮ ਅਸੀਂ ਜੈਤੋ ਰੋਡ ਤੇ ਆਕਲੀਆ ਕਾਲਜ ਵਿਖੇ ਖੜੇ ਹਾਂ, ਜਿੱਥੇ ਕਿ ਇੱਕ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਨੌਜਵਾਨ ਦੀ ਮੌਤ ਹੁੰਦੀ ਹੈ, ਦੀਪ ਬੱਸ ਦੇ ਵਿੱਚ ਐਕਸੀਡੈਂਟ ਹੁੰਦਾ। ਐਕਸੀਡੈਂਟ ਹੋਣ ਕਾਰਨ ਆ ਜਿਹੜੀ ਨੌਜਵਾਨ ਦੀ ਮੌਤ ਹੋ ਜਾਂਦੀ ਹੈ। ਤਸਵੀਰਾਂ ਦਿਖਾਉਂਦੇ ਆ, ਜਿਹੜਾ ਬੱਸ ਡਰਾਈਵਰ ਇੰਨਾ ਕੁ ਕਿ ਬੇਦਰਦ ਕਹਿ ਦਈਏ ਆਪਾਂ ਕਿ ਉਸ ਨੌਜਵਾਨ ਨੂੰ ਦਰਦਨਾਕ ਮੌਤ ਆ ਜਿਹੜੀ ਦੇ ਕੇ ਚਲਾ ਗਿਆ। ਉਹਦਾ ਹੱਥ ਆ ਜਿਹੜਾ ਕੱਟਿਆ ਗਿਆ ਸੀ, ਤਾਂ ਉਹ ਜਿਹੜਾ ਹੱਥ ਆ ਉਹਨੂੰ ਨਾਲ ਲੈ ਕੇ ਤੇ ਆਪਣੀ ਜਿਹੜੀ ਬੱਸ ਨੂੰ ਆ ਜਿਹੜੀ ਭਜਾ ਕੇ ਲੈ ਗਿਆ। ਸਰਕਾਰਾਂ ਨੇ ਕਾਨੂੰਨ ਵੀ ਬਣਾਏ ਆ, ਪਰ ਉਹ ਕਾਨੂੰਨਾਂ ਦੇ ਉੱਪਰ ਆ ਜਿਹੜੇ ਸਾਡੇ ਲੋਕ ਆ ਨਹੀਂ ਰਹਿੰਦੇ, ਕਿਉਂਕਿ ਇੱਕ ਇਨਸਾਨੀਅਤ ਤੌਰ ਤੇ ਬੱਸ ਡਰਾਈਵਰ ਦਾ ਫਰਜ਼ ਬਣਦਾ ਸੀ ਕਿ ਚਲੋ ਐਕਸੀਡੈਂਟ ਹੋ ਗਿਆ, ਪਰ ਅਸੀਂ ਰੁਕ ਕੇ ਉਸ ਨੌਜਵਾਨ ਨੂੰ ਤਾਂ ਦੇਖੀਏ, ਪਰ ਉਸ ਨੌਜਵਾਨ ਦੀ ਉਸੇ ਜਗ੍ਹਾ ਤੇ ਹੀ ਮੌਤ ਹੋ ਜਾਂਦੀ ਹੈ। ਜਿਹੜਾ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਨਜ਼ਰ ਆ ਰਿਹਾ ਹੋਵੇਗਾ ਤੁਹਾਨੂੰ, ਤਾਂ ਲੋਕਾਂ ਨੇ ਇੱਥੇ ਇਕੱਠ ਕੀਤਾ ਹੋਇਆ, ਰੋਡ ਨੂੰ ਜਾਮ ਕੀਤਾ ਹੋਇਆ। ਮੋਟਰਸਾਈਕਲ ਦਿਖਾਉਂਦੇ ਹਾਂ ਅਸੀਂ ਤਸਵੀਰਾਂ ਦੇ ਵਿੱਚ। ਦੇਖੋ ਕਿ ਇਹ ਡਰਾਈਵਰ ਕਿੰਨੀ ਅਣਗਹਿਲੀ ਕਰਦੇ ਨੇ। ਕਾਨੂੰਨ ਬਣਾਏ ਆ, ਪਰ ਉਹਨਾਂ ਦੀਆਂ ਧੱਜੀਆਂ ਉਡਾਈਆਂ ਜਾਂਦੀਆਂ ਨੇ। ਪ੍ਰਸ਼ਾਸਨ ਆ ਜਿਹੜਾ ਇਹਨਾਂ ਚੀਜ਼ਾਂ ਵੱਲ ਧਿਆਨ ਕਿਉਂ ਨਹੀਂ ਦਿੰਦਾ? ਜੇਕਰ ਕਾਨੂੰਨ ਬਣਾਏ ਆ ਤਾਂ ਉਹਨਾਂ ਉੱਪਰ ਲਾਗੂ ਕਿਉਂ ਨਹੀਂ ਹੁੰਦੇ? ਕਿਉਂਕਿ ਲਾਗੂ ਹੁੰਦੇ, ਇਹਨਾਂ ਵੀਰਾਂ ਦਾ ਕਹਿਣਾ ਕਿ ਪਰਚਾ ਪ੍ਰਸ਼ਾਸਨ ਵੱਲੋਂ ਕਿਹਾ ਜਾ ਰਿਹਾ ਕਿ ਦਰਜ ਹੋ ਕੀਤਾ ਗਿਆ, ਪਰ ਉਸ ਪਰਿਵਾਰ ਦਾ ਜਿਹੜਾ ਜੀ ਚਲਾ ਗਿਆ, ਉਸ ਨੂੰ ਪੁੱਛ ਕੇ ਦੇਖਿਆ ਜਾਵੇ ਕਿ ਇੱਕ ਪਰਚਾ ਹੋਣ ਦੇ ਨਾਲ ਆ ਜਿਹੜਾ ਕੀ ਇਹ ਇਨਸਾਫ ਮਿਲ ਗਿਆ ਜੀ। ਆਪਾਂ ਇਹਨਾਂ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਅਸਲ ਦੇ ਵਿੱਚ ਇਹ, ਅ, ਜਿਹੜਾ ਘਟਨਾ ਕਿਵੇਂ ਵਾਪਰਦੀ ਹੈ ਜੀ। ਅ, ਹਾਂਜੀ ਬਈ, ਇਹ ਘਟਨਾ ਕਿਵੇਂ ਵਾਪਰਦੀ ਹੈ, ਕ- ਕਿੰਨਾ ਟਾਈਮ ਸੀ ਜੀ?
ਤਕਰੀਬਨ ਨੌਂ ਤੋਂ ਦਸ ਵਜੇ ਦਾ ਟਾਈਮ ਸੀ ਜੀ।
ਹੂੰ
ਇਹ ਮੁੰਡੇ ਦੀ ਦੁਕਾਨ ਹੈਗੀ, ਛੇ ਮਹੀਨੇ ਪਹਿਲਾਂ ਇਹਨੇ ਦੁਕਾਨ ਪਾਈ ਆ, ਮਿਹਨਤੀ ਮੁੰਡਾ ਸੀਗਾ ਤੇ ਬਹੁਤ ਗਰੀਬ ਅਮ, ਪਰਿਵਾਰ ਦਾ ਇਹ ਬੱਚਾ ਹੈ।
ਹੂੰ।
ਮੰਨ ਕੇ ਚੱਲੋ ਵੀ ਇਹ ਮੰਡੀ ਵੱਲੋਂ ਇਧਰੋਂ ਆ ਰਿਹਾ ਸੀ, ਬੱਸ ਸਾਹਮਣੇ ਤੋਂ ਆ ਰਹੀ ਸੀ, ਕੋਈ ਕਾਰ ਸੀ ਉਹਦੇ ਅੱਗੇ, ਕਾਰ ਨੂੰ ਕ੍ਰਾਸ ਕਰਨ ਵਾਸਤੇ ਉਹਨੇ ਅਗਲੇ ਪਾਸੇ ਦੇਖਿਆ ਨਹੀਂ।
ਹੂੰ ਜੀ
ਮੋਟਰਸਾਈਕਲ ਨੂੰ ਤਾਂ ਇਹ ਬੱਸ ਵਾਲੇ ਵੈਸੇ ਵੇਖਦੇ ਵੀ ਨਹੀਂ ਵੀ ਕੋਈ ਗੱਲ ਨਹੀਂ, ਆਪੇ ਥੱਲੇ ਲਾਹ ਲੂ, ਜੇ ਨਾ ਲਾਇਆ ਤਾਂ ਦੱਬਿਆ ਜਾਊ, ਕਿਉਂਕਿ ਕਤਲ ਸਿਰ ਵੀ ਨਹੀਂ ਪੈਣਾ, ਪਰਚਾ ਵੀ ਗਰੀਬ ਬੰਦੇ ਨੇ ਲੜ ਨਹੀਂ ਸਕਣਾ ਉਸ ਤੋਂ ਬਾਅਦ।
ਹੂੰ ਜੀ। ਜੀ ਹੂੰ
ਤਾਂ ਹੁਣ ਬੱਸ ਵਾਲਾ ਵਿੱਚ ਮਾਰ ਕੇ ਉਹਦੀ ਇੱਕ ਪਾਸੇ ਵਾਲੀ ਬਾਂਹ ਜਿਹੜੀ ਉਹ ਬੱਸ ਦੇ ਵਿੱਚ ਫਸ ਗਈ ਅੱਗੇ, ਅੰਦਰ ਚਲੀ ਗਈ।
ਹੂੰ। ਜੀ।
ਉਹ ਲੈ ਕੇ ਆਰਾਮ ਨਾਲ ਸਵਾਰੀਆਂ ਲਾਉਂਦਾ ਤੇ ਚੜਾਉਂਦਾ ਜਾਂਦਾ ਸੀਗਾ ਰਾਹ 'ਚ।
ਹੂੰ।
ਦੋਨਿਆਂ ਨੇ ਖੜ ਕੇ ਉਹਨੇ ਬਾਈਪਾਸ ਤੇ ਸਵਾਰੀਆਂ ਲਾਈਆਂ, ਉਦੋਂ ਬਾਅਦ ਅੱਗੇ ਅੱਡੇ ਦੇ ਵਿੱਚ ਜਾ ਕੇ ਸਵਾਰੀਆਂ ਲਾਈਆਂ, ਫਿਰ ਪਿੱਛੇ ਬੰਦੇ ਚਲੇ ਗਏ ਤੇ ਉੱਥੇ ਜਾ ਕੇ ਉਹਨੂੰ ਘੇਰ ਕੇ ਫਿਰ ਉਹ ਥਾਣੇ ਵਾਲੇ ਪੁਲਿਸ ਵਾਲੇ ਉਹਨੂੰ ਥਾਣੇ 'ਚ ਬੱਸ ਨੂੰ ਲਾ ਲਿਆ ਉਹਨਾਂ ਨੇ।
ਹੂੰ। ਹੂੰ।
ਤਾਂ ਪੁਲਿਸ ਪ੍ਰਸ਼ਾਸਨ ਹੁਣ ਤੱਕ ਜਿਹੜੀ ਕਾਰਵਾਈ ਸਾਨੂੰ ਦੱਸ ਕੇ ਗਏ ਆ, ਇਹ ਨਹੀਂ ਪਤਾ ਵੀ ਹੋਰ ਕੋ ਕਰਨ ਜਾਂ ਨਾ ਕਰਨ, ਕੀ ਪਤਾ ਕੀ ਕਰਨਗੇ, ਪਰ ਹੁਣ ਤੱਕ ਸਾਨੂੰ ਕਹਿੰਦੇ ਵੀ ਪਰਚਾ ਦਰਜ ਹੋ ਗਿਆ।
ਹੂੰ। ਹੂੰ।
ਪਰਚਾ ਦਰਜ ਤਾਂ ਹੋ ਗਿਆ, ਇੱਕ ਕਰੋੜਪਤੀ ਜਿਹਦੇ ਪਿੱਛੇ ਸਾਰੀ ਪੁਲਿਸ ਖੜੀ ਹੈ, ਪੂਰਾ ਪ੍ਰਸ਼ਾਸਨ ਡੀਸੀ ਸਾਹਿਬ ਤੱਕ ਇਹ ਬੱਸ ਦੇ ਨਾਲ ਹੈ।
ਹੂੰ। ਹੂੰ।
ਜਿਹੜਾ ਬੰਦਾ ਮਰ ਗਿਆ ਇਹਦੇ ਨਾਲ ਕੋਈ ਨਹੀਂ।
ਹੂੰ।
ਸਰਕਾਰ ਭਗਵੰਤ ਮਾਨ ਤੱਕ ਮੌਕੇ ਦੀ ਸਰਕਾਰ ਖੜੀ ਹੈ ਤੇ ਸਾਰੀਆਂ ਪਾਰਟੀਆਂ ਦੇ ਸਾਰੇ ਲੀਡਰ ਇਹ ਬੱਸ ਦੀ ਸਪੋਰਟ ਕਰਦੇ ਆ।
ਹੂੰ।
ਆਮ ਜਨਤਾ ਜਿਹੜੀ ਇਹਨਾਂ ਬੱਸਾਂ ਦੇ ਥੱਲੇ ਮਰੀ ਜਾਂਦੀ ਹੈ। ਇੱਕ ਇੱਕ ਰੂਟ ਦੇ ਉੱਤੇ ਪੰਜ ਪੰਜ ਬੱਸਾਂ ਇਹਨਾਂ ਨੇ ਚਲਾਈਆਂ।
ਹੂੰ।
ਵੀਹ ਮਿੰਟ ਦੇ ਟਾਈਮ ਦੇ ਵਿੱਚ ਇੱਕ ਬੱਸ ਲੰਘਣੀ ਚਾਹੀਦੀ ਹੈ, ਪੰਜ ਬੱਸਾਂ ਲੰਘਦੀਆਂ ਦੀਪ ਦੀਆਂ ਇੱਥੋਂ।
ਹੂੰ।
ਪੰਜ ਤਿੰਨ ਜਿਹੜੀਆਂ ਚਾਰ ਬੱਸਾਂ ਹੋਰ ਆ ਉਹ ਨਜਾਇਜ਼ ਤਰੀਕੇ ਨਾਲ ਚਲਾਉਂਦੇ ਆ। ਭਗਵੰਤ ਮਾਨ ਦੀ ਇਹ ਸਟੇਟਮੈਂਟ ਆ ਹੁਣ ਦੇ ਸੀਐਮ ਦੀ।
ਹੂੰ।
ਇਸ ਕਰਕੇ ਮੈਂ ਤਾਂ ਜਿਹੜੀ ਇੱਕ ਬੇਨਤੀ ਕਰੂੰਗਾ, ਬਾਕੀ ਸਾਡੀਆਂ ਡਿਮਾਂਡਾਂ ਹੋਰ ਰੋਡ ਚੌੜਾ ਕਰਨ ਦੀਆਂ ਜਾਂ ਕੈਮਰੇ ਲਾਉਣ ਦੀਆਂ, ਹੋਰ ਵੀ ਅਸੀਂ ਡਿਪਟੀ ਸਾਹਿਬ ਆਏ ਸੀ ਉਹਨਾਂ ਨੂੰ ਦੱਸਤਾ, ਹੋਰ ਵੀ ਜੇ ਕੋਈ ਡੀਸੀ ਸਾਹਿਬ ਆਊ ਜਾਂ ਕੋਈ ਆਊ ਅਸੀਂ ਦੱਸ ਦਿਆਂਗੇ। ਪਰ ਸਾਡੀ ਸਭ ਤੋਂ ਪਹਿਲੀ ਡਿਮਾਂਡ ਤਾਂ ਇਹ ਹੈ ਵੀ ਇਹ ਜਿਹੜਾ ਪਰਚਾ ਦਰਜ, ਜਿਹੜਾ ਅੱਜ ਤੋਂ ਪਹਿਲਾਂ ਸਾਨੂੰ ਕੋਈ ਸੀਐਮ ਬਣਨ ਤੋਂ ਪਹਿਲਾਂ ਉਹ ਕਹਿੰਦਾ ਹੁੰਦਾ ਸੀ ਵੀ ਇਹ ਬੱਸਾਂ ਬੰਦੇ ਮਾਰਦੀਆਂ, ਐਦਾਂ ਕਰਦੀਆਂ, ਉਹ ਕਰਦੀਆਂ, ਸਾਰੀਆਂ ਸਟੇਟਮੈਂਟਾਂ ਉਹਨਾਂ ਦੀਆਂ ਪੁਰਾਣੀਆਂ ਪਈਆਂ ਸਾਡੇ ਕੋਲੇ।
ਹੂੰ।
ਹੁਣ ਸਭ ਤੋਂ ਜ਼ਿਆਦਾ ਜਿਹੜਾ ਕਾਤਲ ਬੰਦਾ ਲੱਗ ਰਿਹਾ ਵੀ ਪੂਰੇ ਪੰਜਾਬ ਦਾ ਹਾਲਾਤ ਕੀ ਬਣੇ ਪਿਆ, ਇਹ ਮੁੱਖ ਮੰਤਰੀ ਹੈ।
ਹੂੰ। ਹੂੰ।
ਠੀਕ ਹੈ।
ਹੂੰ।
ਉਦੋਂ ਬਾਅਦ ਜਿਹੜੀਆਂ ਪੁਰਾਣੀਆਂ ਸਰਕਾਰਾਂ ਉਹਨਾਂ ਦਾ ਜਿਹੜਾ ਮੇਨ ਕੋਈ ਪ੍ਰਧਾਨ ਹੈ ਉਹ ਜ਼ਿੰਮੇਦਾਰ ਹੈ, ਕਿਉਂਕਿ ਇਹ ਜਿਹੜਾ ਲੜੀ ਆ ਚਲਦੀ ਆ ਰਹੀ ਆ, ਹੁਣ ਸਰਕਾਰ ਬਦਲੀ ਹੈ ਤੇ ਕੁਝ ਨਹੀਂ ਬਦਲਿਆ, ਅਗਲੀ ਸਰਕਾਰ ਬਦਲ ਜੂ ਫਿਰ ਵੀ ਕੁਝ ਨਹੀਂ ਬਦਲਣਾ।
ਹੂੰ। ਹੂੰ।
ਇਸ ਕਰਕੇ ਇਹ ਕਤਲ ਦੇ ਜ਼ਿੰਮੇਦਾਰ ਬੰਦੇ ਜਿਹੜੇ ਪਰਚਾ ਭਾਵੇਂ ਉਹਨਾਂ ਤੇ ਨਾ ਹੋਵੇ ਜਾਂ ਕੁਝ ਵੀ ਹੈ, ਪਰ ਆਤਮਾ ਨੂੰ ਝੰਜੋੜ ਕੇ ਦੇਖਣ ਇੱਕ ਵਾਰੀ ਇੱਥੇ ਆ ਕੇ ਕੋਈ ਲੀਡਰ ਉਹਨਾਂ ਦੇ ਘਰੇ ਜਾ ਕੇ ਦੇਖੇ ਵੀ ਘਰ ਦੇ ਕੀ ਹਾਲਾਤ ਹੈ ਤੇ ਕਿਵੇਂ ਗਰੀਬੀ ਦੇ ਵਿੱਚ ਉਹ ਬੰਦਿਆਂ ਦਾ ਘਰ ਵਿਚਾਰਿਆਂ ਦਾ ਡਿੱਗਿਆ ਪਿਆ, ਤੇ ਹੁਣ ਉਹ ਬੱਚਾ ਜਿਹੜਾ ਤੁਰ ਗਿਆ, ਪਰਚਾ ਦਰਜ ਹੋ ਗਿਆ, ਪਰਚੇ ਨਾਲ ਉਹਨੂੰ ਕੀ ਹੋਣਾ ਕਿਸੇ ਨੂੰ, ਕਿਸੇ ਨਾ ਮਾਲਕ ਨੂੰ ਹੋਣਾ, ਨਾ ਬੱਸ ਨੂੰ ਹੋਣਾ, ਨਾ ਕਿਸੇ ਡਰਾਈਵਰ ਨੂੰ ਕੁਛ ਹੋਣਾ।
ਹੂੰ। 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 ਹੂੰ।
ਪਰ ਉਹ ਜਿਹੜਾ ਘਰ ਤੁਰ ਗਿਆ, ਕਮਾਈ ਕਰਨ ਵਾਲਾ ਬੱਚਾ ਇੱਕ ਤੁਰ ਗਿਆ, ਉਹਦੀ ਮਾਂ ਪਿੱਛੇ ਬੈਠੀ ਆ, ਹੁਣ ਉਹ ਕੀ ਕਰੂਗੀ?
ਹੂੰ।
ਇਹਦਾ ਕੋਈ ਸਵਾਲ ਦਾ ਜਵਾਬ ਨਾ ਕਿਸੇ ਪ੍ਰਸ਼ਾਸਨ ਕੋਲੇ ਆ, ਤੇ ਮੰਤਰੀ ਤੇ ਜਿਹੜੇ ਐਮਐਲਏ ਸਾਡੇ ਉਹ ਤਾਂ ਵੈਸੇ ਹੀ ਪਿੰਡਾਂ ਪੁੰਡਾਂ ਚ ਆਉਂਦੇ ਹੀ ਨਹੀਂ ਹੈ।
ਹੂੰ। ਹੂੰ।
ਇਸ ਕਰਕੇ ਮੰਨ ਕੇ ਚੱਲੋ ਵੀ ਜਿਹੜੀਆਂ ਡਿਮਾਂਡਾਂ ਸਾਡੇ ਆਏਗਾ ਅਸੀਂ ਘੱਟ ਤੋਂ ਘੱਟ ਡੀਸੀ ਸਾਹਿਬ ਤੋਂ ਡੀਸੀ ਸਾਹਿਬ ਨੂੰ ਦੱਸਣਾ ਚਾਹਾਂਗੇ।
ਹੂੰ।
ਉਦੋਂ ਬਿਨਾਂ ਸਾਡੇ ਕੋਲੇ ਥੱਲੇ ਵਾਲਾ ਕੋਈ ਆਵੇ ਵੀ ਨਾ ਵੈਸੇ।
ਹੂੰ।
ਹੁਣ ਡਿਪਟੀ ਸਾਹਿਬ ਆ ਕੇ ਜਾਵੜੇ, ਇਸ ਤੋਂ ਬਾਅਦ ਜੇ ਕੋਈ ਸਾਨੂੰ ਪੁੱਛਣਾ ਡੀਸੀ ਆ ਜੇ ਤੇ ਜਾਂ ਫਿਰ ਸਾਨੂੰ ਚੁੱਪ ਕਰਕੇ ਇੱਥੋਂ ਗੋਲੀ ਮਾਰ ਕੇ ਤੇ ਸਾਡਾ ਕੰਮ ਸਿੱਧਾ ਖਤਮ ਕੀਤਾ ਜਾਵੇ।
ਹੂੰ।
ਬੱਸਾਂ ਥੱਲੇ ਦੇ ਕੇ ਜ਼ਰੂਰ ਮਾਰੀ ਜਾਂਦੇ, ਅੱਧੇ ਸਾਡੇ ਤੁਸੀਂ ਚਿੱਟਿਆਂ ਨਾਲ ਮਾਰੀ ਜਾਂਦੇ, ਅੱਧੇ ਤੁਸੀਂ ਬੱਸਾਂ ਥੱਲੇ ਦੇ ਕੇ ਮਾਰੀ ਜਾਂਦੇ, ਹੋਰ ਪਤਾ ਨਹੀਂ ਕਿੰਨੇ ਕਿੰਨੇ ਤਰੀਕੇ ਤੁਸੀਂ ਲੱਭੇ ਵੇ ਆ।
ਹੂੰ। ਹੂੰ। ਹੂੰ।
ਉਹਨੂੰ ਬੰਦੇ ਨੂੰ ਮਾਰਨ ਲੱਗੇ ਪੰਜ ਮਿੰਟ ਲਾਉਣੇ ਆ, ਰੋਜ਼ ਕਿਤੇ ਨਾ ਕਿਤੇ ਗੋਲੀ ਚੱਲਦੀ ਹੈ।
ਹੂੰ।
ਇਸ ਕਰਕੇ ਜੇ ਇਹ ਸਰਕਾਰ ਜਾਂ ਪ੍ਰਸ਼ਾਸਨ ਸੁੱਤੇ ਦਾ ਸੁੱਤਾ ਐਦਾਂ ਹੀ ਰਹੂਗਾ ਤੇ ਆ ਅੱਜ ਆ ਕੇ ਅਸੀਂ ਬੈਠੇ ਆ, ਇਸ ਤਰੀਕੇ ਨਾਲ ਸਾਰਾ ਪੰਜਾਬ ਕਿਸੇ ਨਾ ਕਿਸੇ ਦਿਨ ਸੜਕਾਂ ਤੇ ਆ ਕੇ ਬਹਿ ਜਾਊਗਾ ਤੇ ਸਾਰੀਆਂ ਗੱਲਾਂ ਦਾ ਹੱਲ ਇੱਕ ਪੰਜਾਂ ਮਿੰਟਾਂ 'ਚ ਹੋ ਜਾਊਗਾ ਉੱਤੇ।
ਹੂੰ। ਹੂੰ। ਹੂੰ।
ਜਿੰਨਾ ਚਿਰ ਪੰਜਾਬ ਜਾਗਦਾ ਨਹੀਂ ਜਾਂ ਪਿੰਡ ਜਾਗਦੇ ਨਹੀਂ, ਲੋਕ ਜਾਗਦੇ ਨਹੀਂ ਵੀ ਇਹ ਕੰਮ ਜਿਹੜਾ ਅੱਜ ਕਿਸੇ ਨਾਲ ਹੋਇਆ ਕੱਲ ਨੂੰ ਸਾਡੇ ਨਾਲ ਵੀ ਹੋ ਸਕਦਾ ਹੈ, ਜਦੋਂ ਪਤਾ ਨਹੀਂ ਲੱਗਦਾ, ਕਿਉਂਕਿ ਇਹਦਾ ਬਾਣੀ ਦੇ ਵਿੱਚ ਵੀ ਲਿਖਿਆ ਸੀ, ਪੜ੍ਹੀ ਜਾਂਦੇ ਪਾਰੋਸੀ ਕੇ ਜੋ ਹੁਆ ਤੂੰ ਆਪਣੇ ਵੀ ਜਾਣ, ਵੀ ਜਿਹੜਾ ਪੜੋਸੀ ਦੇ ਘਰੇ ਹੋ ਗਿਆ ਤੇਰੇ ਵੀ ਹੋ ਸਕਦਾ ਭਰਾਵਾ, ਤੂੰ ਜਾਗ।
ਹੂੰ। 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 ਹੂੰ।
ਆਪਾਂ ਨੂੰ ਜਗਾਉਣ ਵਾਸਤੇ ਬਾਣੀ ਹੈ।
ਹੂੰ।
ਨਾ ਕਿ ਭੋਗ ਪਾਉਣ ਵਾਸਤੇ ਨਹੀਂ ਬਣੀ ਹੈਗੀ। ਇਸ ਕਰਕੇ ਆ ਜਿਹੜਾ ਕਿਸੇ ਦੇ ਘਰੇ ਅੱਜ ਹੋਇਆ, ਇਹ ਕੱਲ ਨੂੰ ਮੇਰੇ ਹੋ ਸਕਦਾ। ਮੈਂ ਇੱਥੇ ਤਾਂ ਬੈਠਾ, ਬਾਕੀ ਜਾਣੇ ਕਿਉਂ ਬੈਠੇ ਆ, ਇਹਨਾਂ ਦਾ ਸਾਰਿਆਂ ਨੂੰ ਅੰਦਰੋਂ ਅੰਦਰੀ ਆਪਦਾ ਆਪਦਾ ਪਤਾ। ਇਸ ਕਰਕੇ ਅਸੀਂ ਉਹਨਾਂ ਚਿਰ ਇੱਥੇ ਐਂ ਬੈਠੇ ਰਵਾਂਗੇ ਜਿੰਨਾ ਚਿਰ ਸਾਡੇ ਕੋਲੇ ਘੱਟ ਤੋਂ ਘੱਟ ਡੀਸੀ ਆ ਕੇ ਸਾਨੂੰ ਪੁੱਛਦਾ ਨਹੀਂ। ਡੀਸੀ ਸਾਡਾ ਇੱਕ ਨੌਕਰ ਹੈ, ਨਾ ਕਿ ਕੋਈ ਉਹ ਡੀਸੀ ਨਹੀਂ ਡਿਸਟ੍ਰਿਕਟ ਦਾ ਮਾਲਕ ਨਹੀਂ ਹੁੰਦਾ, ਉਹ ਡਿਸਟ੍ਰਿਕਟ ਦਾ ਡੀਸੀ ਇੱਕ ਨੌਕਰ ਹੁੰਦਾ, ਤੇ ਜਿਹੜਾ ਮੁੱਖ ਮੰਤਰੀ ਹੈ ਉਹ ਪੂਰੇ ਪੰਜਾਬ ਦਾ ਨੌਕਰ ਹੁੰਦਾ। ਸਾਡੇ ਟੈਕਸ ਦੇ ਪੈਸੇ ਦੇ ਨਾਲ ਚਵਾਨੀ ਚਵਾਨੀ ਟੌਫੀ ਤੋਂ ਲੈ ਕੇ ਹਰੇਕ ਚੀਜ਼ ਦੇ ਉੱਤੇ ਟੈਕਸ ਦਿੰਦੇ ਅਸੀਂ। ਤਾਂ ਜਿਹੜੇ ਟੈਕਸ ਨਾਲ ਇਹ ਤਨਖਾਹਾਂ ਲੈਂਦਾ ਪ੍ਰਸ਼ਾਸਨ, ਜਿਹੜੇ ਟੈਕਸ ਨਾਲ ਮੁੱਖ ਮੰਤਰੀ ਦੇ ਜਹਾਜ਼ ਉੱਡਦੇ ਆ, ਗੱਡੀਆਂ ਉੱਡਦੀਆਂ, ਬਾਰਾਂ ਬਾਰਾਂ ਸੌ ਬੰਦੇ ਨੂੰ ਸਿਕਿਉਰਿਟੀ ਨੂੰ ਤਨਖਾਹ ਦੇ ਰਿਹਾ, ਆਪਦੀ ਸਿਕਿਉਰਿਟੀ ਇਹਨਾਂ ਦੀ ਜ਼ਰੂਰੀ ਹੈ, ਪਰ ਆਹ ਜਿਹੜਾ ਬੱਚਾ ਮਰ ਗਿਆ ਇਹਦੀ ਸਿਕਿਉਰਿਟੀ ਕਿਹਨੂੰ ਜ਼ਰੂਰੀ ਨਹੀਂ ਕਿਸੇ ਨੂੰ? ਇਹਦੇ ਨੂੰ ਜਿਹੜਾ ਮਰਜ਼ੀ ਬੱਸ ਵਾਲਾ ਦਰੜ ਕੇ ਤੁਰ ਜਾਂਦੇ ਆ। ਇਸ ਕਰਕੇ ਜਿਹੜੀਆਂ ਤੁਸੀਂ ਸਾਡੇ ਨੂਨ ਖਾ ਰਹੇ ਆ, ਪੰਜਾਬ ਦਾ ਨੂਨ ਖਾ ਰਹੇ ਆ ਪ੍ਰਸ਼ਾਸਨ ਵਾਲੇ, ਡੀਸੀ ਸਾਹਿਬ ਜਾਂ ਐਮਐਲਏ ਜਾਂ ਕੋਈ ਮੰਤਰੀ ਜਾਂ ਮੁੱਖ ਮੰਤਰੀ, ਜਿੰਨੇ ਵੀ ਪੰਜਾਬ ਦਾ ਨੂਨ ਖਾ ਰਹੇ ਆ, ਉਹ ਨੂਨ ਹਰਾਮੀ ਬੰਦਿਓ, ਤੁਸੀਂ ਆ ਕੇ ਸਾਡੀ ਇੱਥੇ ਗੱਲ ਸੁਣੋ। ਅਸੀਂ ਕਾਰਨ ਦੱਸਾਂਗੇ ਵੀ ਐਕਸੀਡੈਂਟ ਹੁੰਦਾ ਕਿਉਂ ਹੈ, ਕਿਉਂਕਿ ਮੈਂ ਡਿਪਟੀ ਸਾਹਿਬ ਨੂੰ ਸਵਾਲ ਕਰਿਆ ਸੀ ਵੀ ਇੱਥੇ ਹੁੰਦਾ ਕਿਉਂ, ਉਹ ਕਹਿੰਦੇ ਜੀ ਮੈਂ ਤਾਂ ਅੱਜ ਹੀ ਆਇਆ ਇੱਥੇ, ਮੈਨੂੰ ਵੇਖਿਆ। ਉਹਨਾਂ ਨੂੰ ਜਵਾਬ ਨਹੀਂ ਸੀ ਵੀ ਹੁੰਦਾ ਕਿਉਂ ਹੈ। ਪਤਾ ਤਾਂ ਲੱਗੇ ਯਾਰ ਵੀ ਇਹ ਆ ਪੰਜ ਬੰਦੇ ਛੇ ਮਹੀਨਿਆਂ ਦੇ ਵਿੱਚ ਇਸ ਐਕਸੀਡੈਂਟ ਨਾਲ ਇੱਥੇ ਮਰ ਚੁੱਕੇ ਆ, ਵੀ ਇਹਦਾ ਕਾਰਨ ਕੀ, ਵੀ ਐਕਸੀਡੈਂਟ ਹੁੰਦਾ ਕਿਉਂ ਹੈ ਤੇ ਕਰਦੀ ਦੀਪ ਬੱਸ ਕਿਉਂ ਹੈ। ਆਪਾਂ ਇਹ ਵੀ ਕਹਿੰਦੇ ਆ ਵੀ ਦੀਪ ਬੱਸ ਹੀ ਕਿਉਂ ਐਕਸੀਡੈਂਟ ਕਰਕੇ ਜਾ ਰਹੀ ਹੈ, ਜ਼ਿਆਦਾਤਰ ਇਹਦੇ ਐਕਸੀਡੈਂਟ ਹੁੰਦੇ ਆ। ਇਹਦਾ ਕਾਰਨ ਜੇ ਕੋਈ ਪ੍ਰਸ਼ਾਸਨ ਵਾਲਾ ਲੱਭ ਸਕਦਾ ਤੇ ਲੱਭ ਕੇ ਉਸ ਤੋਂ ਬਾਅਦ ਉਹ ਕਾਰਨ ਨੂੰ ਹੱਲ ਕਰੇ ਤੇ ਫੇਰ ਅਸੀਂ ਇੱਥੋਂ ਉੱਠਾਂਗੇ, ਉਹਨਾਂ ਚਿਰ ਅਸੀਂ ਉੱਠਦੇ ਨਹੀਂ ਹੈਗੇ। ਹਾਂ, ਜੇ ਕੋਈ ਪਰਿਵਾਰ ਜਿਵੇਂ ਸਾਨੂੰ ਅੱਗੇ ਦੱਸੂਗਾ ਜਾਂ ਕੋਈ ਹੋਰ ਜਿਹੜੇ ਸੂਝਵਾਨ ਬੰਦੇ ਜਿਵੇਂ ਕਹਿਣਗੇ, ਉਸ ਤਰੀਕੇ ਨਾਲ ਸਾਰੀ ਪਲਾਨ ਬਣਾ ਕੇ ਅਸੀਂ ਕੱਲ੍ਹ ਤੱਕ ਪੂਰਾ ਆਪਦਾ ਮੰਗ ਪੱਤਰ ਬਣਾ ਕੇ ਅਸੀਂ ਪੂਰਾ ਉੱਥੇ ਡਿਪਟੀ ਜਾਂ ਡੀਸੀ ਦੇ ਦਫ਼ਤਰ ਦੇ ਵਿੱਚ ਦੇ ਦਿਆਂਗੇ।
ਇੱਕ ਦੋ ਘਟਨਾਵਾਂ ਪਹਿਲਾਂ ਵੀ ਦੀਪ ਬੱਸ ਦੇ ਨਾਲ ਹੋਈਆਂ, ਜੇਕਰ ਬਜ਼ੁਰਗ ਦੀ ਗੱਲ ਕਰੀਏ ਉਸ ਦੀ ਵੀ ਮੌਤ ਹੋ ਜਾਂਦੀ ਹੈ ਜੀ। ਆਏ ਦਿਨ ਘਟਨਾਵਾਂ ਹੁੰਦੀਆਂ ਰਹਿੰਦੀਆਂ ਨੇ, ਪਰ ਇਹ ਰੋਡ ਚੌੜਾ ਨਾ ਹੋਣ ਦੀ ਵਜ੍ਹਾ ਕਾਰਨ ਵੀ ਦੱਸਿਆ ਜਾਂਦਾ। ਪਰ ਸਰਕਾਰਾਂ ਗੋਂਗਲੂਆਂ ਤੋਂ ਮਿੱਟੀ ਝਾੜਦੀਆਂ ਨੇ, ਕਹਿੰਦੀਆਂ ਨੇ ਅਸੀਂ ਲੋਕਾਂ ਦੇ ਹਿੱਤ ਦੀ ਗੱਲ ਕਰਦੇ ਹਾਂ, ਪਰ ਇਹ ਰੋਡ ਨੂੰ ਕਿਉਂ ਚੌੜਾ ਨਹੀਂ ਕੀਤਾ ਜਾਂਦਾ?
ਰੋਡ ਇੱਕ ਤਾਂ ਚੌੜਾ ਹੋਣਾ ਚਾਹੀਦਾ, ਦੋ ਨੰਬਰ ਦੇ ਉੱਤੇ ਇੱਥੇ ਹੋਰ ਬੱਸਾਂ ਵੀ ਚੱਲਦੀਆਂ, ਟਰਾਲੇ ਵੀ ਚੱਲਦੇ ਆ, ਹੋਰ ਵਾਹਨ ਬਹੁਤ ਚੱਲਦੇ ਆ, ਇੱਥੇ ਕੱਲੀ ਦੀਪ ਬੱਸ ਹੀ ਜ਼ਿਆਦਾ ਬੰਦੇ ਕਿਉਂ ਮਾਰਦੀ ਹੈ?
ਹੂੰ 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 ਹੂੰ
ਇਹਦਾ ਕਾਰਨ ਤਾਂ ਲੱਭੋ। ਵੀ ਕੱਲੀ ਰੋਟੀ ਖਾਣਾ ਤੇ ਥੋੜਾ ਯਾਰ ਦੱਸਿਆ ਵੀ ਪੁਲਿਸ ਨੂੰ ਵੀ ਤੁਸੀਂ ਰੋਟੀ ਖਾਓ, ਪ੍ਰਸ਼ਾਸਨ ਨੂੰ ਵੀ ਰੋਟੀ ਖਾਓ ਤੇ ਆਰਾਮ ਨਾਲ ਸੌਂ ਜਾਓ, ਜਾਂ ਕੋਈ ਬੰਦਾ ਆ ਗਿਆ ਫੜਿਆ ਗਿਆ ਉਹ ਤੋਂ ਲੈ ਲਓ ਪੈਸੇ ਤੇ ਛੱਡ ਦਿਓ।
ਹੂੰ
ਇਸ ਕੰਮ ਵਾਸਤੇ ਪ੍ਰਸ਼ਾਸਨ ਨਹੀਂ ਹੁੰਦਾ। ਮੈਂ ਬਿਲਕੁਲ ਸ਼ਰੇਆਮ ਕਹਿ ਰਿਹਾ ਯਾਰ, ਪੈਸੇ ਲੈ ਕੇ ਪੁਲਿਸ ਕੰਮ ਕਰਦੀ ਹੈ ਸਾਰੀ। ਇੱਕ ਵੀ ਬੰਦਾ ਮੈਨੂੰ ਅੱਜ ਤੱਕ ਇਮਾਨਦਾਰ ਨਹੀਂ ਮਿਲਿਆਗਾ ਜਿਹੜਾ ਕਵੇ ਵੀ ਠੀਕ ਆ ਯਾਰ ਆਹ ਬੰਦਾ ਚੱਕ ਲਿਆ ਤੇ ਚੱਕ ਲਿਆ ਤੇ ਦੂਜੇ ਬਾਅਦ ਤੇ ਪਰਚਾ ਕਰ ਦੇਣਾ। ਉਹ ਦੂਜੇ ਦਿਨ ਬੰਦਾ ਛੁੱਟ ਕੇ ਬਾਹਰ ਆ ਜਾਂਦਾ ਗਾ, ਜਿਹੜਾ ਕੋਈ ਚੋਰ ਫੜਾਉਣੇ ਉਹ ਆ ਜਾਂਦਾ। ਸਾਰੇ ਸਾਰਾ ਹਾਲਾਤ ਜਿਹੜੇ ਉਹ ਵਿਗੜੇ ਪਏ ਆ, ਕਿਉਂਕਿ ਸਰਕਾਰ ਹੈ ਜਿਹੜੀ ਉਹ ਇਹ ਕਰਪਸ਼ਨ ਦੇ, ਚੋਰੀ ਦੇ, ਹੋਰ ਸਾਰੇ ਪੈਸਿਆਂ ਨਾਲ ਹੀ ਸਰਕਾਰ ਚੱਲਦੀ ਹੈ।
ਹੂੰ
ਕੱਲ ਨੂੰ ਹੁਣ ਵੋਟਾਂ ਆਉਣਗੀਆਂ, ਉੱਥੇ ਸ਼ਰਾਬਾਂ ਵੰਡਣੀਆਂ, ਹੋਰ ਵੰਡਣੀਆਂ, ਉਹ ਕਿੱਥੋਂ ਵੰਡਣੀਆਂ?
ਹੂੰ ਹੂੰ।
ਆਪਦੀ ਜੇਬ 'ਚ ਤਾਂ ਇਹਨਾਂ ਦੇ ਕੁਛ ਨਹੀਂ, ਸਾਡੇ ਪੈਸੇ ਦੇ ਵਿੱਚੋਂ ਲੈ ਕੇ ਤੇ ਫੇਰ ਹੀ ਇਹਨਾਂ ਨੇ ਵੋਟਾਂ ਲੈਣੀਆਂ ਮੁੱਲ।
ਹੂੰ
ਤਾਂ ਇਸ ਕਰਕੇ ਇਹ ਜਿਹੜਾ ਸਿਸਟਮ ਹੈ ਕਰਪਟ ਤਾਂ ਕਰਕੇ ਹੈ ਕਿਉਂਕਿ ਸਰਕਾਰ ਜਿਹੜੀ ਆ ਉਹ ਕਰਪਟ ਨਹੀਂ ਹੈਗੀ, ਕਰਪਸ਼ਨ ਵਾਲਿਆਂ ਦੀ ਹੀ ਸਰਕਾਰ ਹੈ।
ਹੂੰ
ਜਿਹੜੇ ਆ ਮਾਫੀਏ ਚੱਲੀ ਫਿਰਦੇ ਆ ਹੋਰ ਆ, ਜਿਨ੍ਹਾਂ ਨੇ ਇਹਨਾਂ ਨੇ ਸਾਨੂੰ ਵੱਢ ਵੱਢ ਕੇ ਪੈਸੇ ਬਣਾਉਣੇ ਆ, ਮਾਰ ਮਾਰ ਕੇ ਸਾਡੇ ਤੋਂ ਪੈਸੇ ਬਣਾਉਣੇ ਆ ਇਹਨਾਂ ਨੇ, ਇਹਨਾਂ ਨੇ ਸਰਕਾਰਾਂ ਨੂੰ ਪੈਸੇ ਦੇਣੇ ਆ। ਤਾਂ ਕਰਕੇ ਅੱਜ ਤੁਸੀਂ ਹਾਲਾਤ ਦੇਖਿਓ, ਅੱਜ ਨਾ ਕੋਈ ਡੀਸੀ ਸਾਹਿਬ, ਅਜੇ ਤੱਕ ਕੋਈ ਕਿੰਨਾ ਘੰਟੇ ਹੋ ਗਏ ਸਾਨੂੰ ਇੱਥੇ ਧੁੱਪੇ ਬੈਠਿਆਂ ਨੂੰ, ਨਾ ਕੋਈ ਐਮਐਲਏ, ਨਾ ਕੋਈ ਹੋਰ ਮੰਤਰੀ, ਤੇ ਕਿਸੇ ਦੀ ਕੋਈ ਗੱਲਬਾਤ ਨਹੀਂ ਆਉਣੀ।
ਹੂੰ ਹੂੰ ਹੂੰ
ਅਸੀਂ ਭਾਵੇਂ ਇੱਥੇ ਦਸ ਦਿਨ ਬੈਠ ਰਹੀਏ, ਕਿਸੇ ਨੇ ਇੱਥੇ ਨਹੀਂ ਆਉਣਾ। ਕਿਉਂ?
ਜੇਕਰ ਵੋਟਾਂ ਹੁੰਦੀਆਂ ਤਾਂ ਆ ਜਾਣਾ ਸੀ ਜੀ।
ਵੋਟਾਂ ਹੁੰਦੀਆਂ ਆ ਨਹੀਂ, ਵੋਟਾਂ ਵੇਲੇ ਅਸੀਂ ਘੇਰਦੇ ਰਹੇ, ਉਦੋਂ ਸਾਡੇ ਮਸਲੇ ਕੁਛ ਹੱਲ ਹੋਏ ਸੀਗੇ।
ਹੂੰ ਹੂੰ
ਉਹ ਕਿਹਦੇ ਨਾਲ ਖੜੇ ਆ? ਪੂਰਾ ਪ੍ਰਸ਼ਾਸਨ, ਪੂਰੀ ਸਰਕਾਰ, ਪੂਰੇ ਐਮਐਲਏ, ਪੂਰੇ ਮੰਤਰੀ ਬੱਸ ਨਾਲ ਖੜੇ ਆ।
ਹੂੰ ਹੂੰ
ਤੇ ਜਿਹੜਾ ਬੰਦਾ ਮਰ ਗਿਆ ਉਹਦੇ ਨਾਲ ਖੜੇ ਕੌਣ ਹੈ? ਆਹ ਲੋਕ ਖੜੇ ਆ। ਜੇ ਇਹ ਲੋਕ ਖੜੇ ਰਹਿਣ ਤੇ ਪੂਰਾ ਹੱਲ ਹੋ ਜਾਊਗਾ ਇਹਦਾ।
ਹੂੰ ਹੂੰ ਹੂੰ
ਰੋਡ ਵੀ ਚੌੜਾ ਕਰਾ ਲਾਂਗੇ, ਇਹਨਾਂ ਦੇ ਹਿੱਕ 'ਚ ਗੋਡਾ ਦੇ ਕੇ ਚੌੜਾ ਕਰਾ ਲਾਂਗੇ ਅਸੀਂ, ਠੀਕ ਹੈ, ਹਿੰਮਤ ਹੈਗੀ ਹੈ ਸਾਡੇ 'ਚ।
ਹੂੰ ਹੂੰ
ਪਰ ਜੇ ਲੋਕ ਖੜਨਗੇ ਫੇਰ, ਜੇ ਇਕੱਲਾ ਬੰਦਾ ਤੇ ਖੜਾ ਰਹਿ ਜੂ ਕੱਲ ਨੂੰ ਤੇ ਸਾਰੇ ਜਣੇ ਭੱਜ ਜਾਣ ਤੇ ਇਕੱਲੇ ਬੰਦੇ ਨੂੰ ਚੱਕ ਕੇ ਅਗਲੇ ਥਾਣੇ ਪਰਚਾ ਦਰਜ ਕਰਕੇ ਤੇ ਚੱਲ ਵੀ ਮੇਰੇ ਵਰਗਾ ਬੰਦਾ ਆਰਾਮ ਨਾਲ ਤਰੀਕਾਂ ਭੁਗਤੀ ਜਾਂਦਾ ਰਹਿੰਦਾ। ਜੇ ਲੋਕ ਇਕੱਠੇ ਹੋਣਗੇ ਤੇ ਫਿਰ ਆਹ ਮਸਲੇ ਜਿਹੜਾ ਰੋਡ ਇੱਥੋਂ ਤੱਕ ਵੀ ਆ ਜਾਊਗਾ ਤੇ ਦਸਾਂ ਦਿਨਾਂ ਦੇ ਵਿੱਚ ਵਿੱਚ ਹੱਲ ਹੋ ਜਾਊਗਾ ਇਹ, ਕਿਉਂਕਿ ਇੱਥੇ ਭਗਵੰਤ ਮਾਨ ਨੇ ਆਉਣਾ ਹੀ ਸੀਐਮ ਨੇ ਜੈਤੋ, ਤੇ ਆਹ ਰੋਡ ਬਣੇ ਨੂੰ ਹੋ ਗਏ ਸੀਗੇ ਤਕਰੀਬਨ ਛੇ ਸਾਲ।
ਹੂੰ ਹੂੰ ਹੂੰ
ਉਖਲੀਆਂ ਸੀ ਨਾ ਬਈ ਸਾਰੇ ਉਖਲੀਆਂ ਸੀਗੀਆਂ ਤੇ ਖੜਪੈਂ ਖੜਪੈਂ ਲੰਘਦਾ ਸੀਗਾ, ਕੋਈ ਬੱਸ ਵੀ ਨਹੀਂ ਆਇਆ ਕਰਦੀ ਜਾਂਦੀ ਸੀ ਬੱਸ।
ਹੂੰ
ਤੇ ਜਿੱਦੇ ਆਉਣਾ ਸੀ ਭਗਵੰਤ ਮਾਨ ਨੇ, ਰਾਤੇ ਰਾਤ ਰੋਡ ਬਣ ਗਿਆ ਸੀਗਾ।
ਹੂੰ
ਤੇ ਹੁਣ ਡਿਪਟੀ ਸਾਹਿਬ ਵੀ ਸਾਨੂੰ ਕਹਿੰਦੇ ਵੀ ਰਾਤੇ ਰਾਤ ਤਾਂ ਕੋਈ ਹੱਲ ਹੋ ਨਹੀਂ ਸਕਦਾ।
ਹੂੰ ਹੂੰ
ਜੇ ਇੱਕ ਸੀਐਮ ਦੇ ਆਉਣ ਨਾਲ ਰਾਤੇ ਰਾਤ ਰੋਡ ਬਣ ਸਕਦਾ ਹੈ ਤੇ ਸਾਡੀਆਂ ਜਿਹੜੀਆਂ ਬੱਚਿਆਂ ਦੀਆਂ ਜਾਨਾਂ ਜਾ ਰਹੀਆਂ, ਸਾਡੇ ਅਸੀਂ ਬੱਸਾਂ ਥੱਲੇ ਆ ਰਹੇ ਹਾਂ, ਸਾਡੇ ਵਾਸਤੇ ਰੋਡ ਰਾਤੇ ਰਾਤ ਨਹੀਂ ਬਣ ਸਕਦਾ?
ਹੂੰ ਜੀ।
ਬਣ ਸਕਦਾ। ਅਸੀਂ ਜੇ ਲੋਕ ਆਹ ਇਲਾਕਾ ਪੂਰਾ, ਜਿੱਥੋਂ ਤੱਕ ਇਹ ਖਬਰ ਜਾਣੀ ਹੈ, ਪੂਰੇ ਇਲਾਕੇ ਨੂੰ ਮੈਂ ਬੇਨਤੀ ਕਰਦਾ ਵੀ ਸਾਰੇ ਪਿੰਡਾਂ ਦੇ ਪਿੰਡ ਉੱਠ ਕੇ ਇੱਥੇ ਬੈਠੋ, ਇੱਕ ਇੱਕ ਬੰਦਾ ਹਰੇਕ ਘਰ ਚੋਂ।
ਹੂੰ
ਆਪਾਂ ਇਹਨਾਂ ਦੇ ਹਿੱਕ 'ਚ ਗੋਡਾ ਦੇਣਾ ਸਿੱਖੀਏ, ਕਿਉਂਕਿ ਖਾਲਸੇ ਦਾ ਕੰਮ ਗੋਡਾ ਦੇ ਕੰਮ ਕਰਾਉਣਾ।
ਹੂੰ
ਆਪਾਂ ਗੋਡਾ ਦੇ ਕੰਮ ਕਰਾ ਲਾਂਗੇ, ਪਰ ਪਿਆਰ ਨਾਲ ਜਾਂ ਬੇਨਤੀ ਨਾਲ ਇਹਨਾਂ ਨੇ ਬਿਲਕੁਲ ਨਹੀਂ ਮੰਨਣਾ।
ਹੂੰ
ਆਪਾਂ ਇੱਥੇ ਆ ਕੇ ਬੈਠੋ, ਇਹੀ ਗੋਡਾ ਵੀ ਜੇ ਇੱਥੇ ਬਹਿ ਕੇ ਰੋਡ ਬੰਦ ਕਰਤਾ ਤੇ ਆਪੇ ਹੱਲ ਹੋ ਜਾਊਗਾ, ਜੇ ਆਪਾਂ ਭੱਜ ਗਏ ਤੇ ਕੱਲ ਨੂੰ ਪਤਾ ਨਹੀਂ ਨੰਬਰ ਕਿਹਦਾ ਲੱਗ ਜਾਣਾ ਵੀ।
ਹੂੰ ਜੀ। ਇੱਕ ਇਨਸਾਨੀਅਤ ਤੌਰ ਤੇ ਡਰਾਈਵਰ ਦਾ ਵੀ ਫਰਜ਼ ਬਣਦਾ ਸੀ, ਤੁਹਾਡੇ ਵੱਲੋਂ ਦੱਸਿਆ ਗਿਆ ਕਿ ਉਸ ਦੀ ਬਾਂਹ ਜਿਹੜੀ ਕੱਟੀ ਗਈ ਸੀ, ਤਾਂ ਡਰਾਈਵਰ ਦਾ ਵੀ ਫਰਜ਼ ਬਣਦਾ ਸੀ ਵੀ ਕਿ ਰੋਕ ਕੇ ਮੈਂ ਉਹਨਾਂ ਦੀ ਸਾਰ ਤਾਂ ਲੈ ਲਵਾਂ ਕਮ ਸੇ ਕਮ ਜੀ। ਉਸ ਨੂੰ ਕਿਵੇਂ ਤੁਸੀਂ ਦੇਖਦੇ ਹੋ ਜੀ?
ਇਨਸਾਨੀਅਤ ਤਾਂ ਯਾਰ ਬਿਲਕੁਲ ਆਪਣੇ 'ਚ ਮਰ ਚੁੱਕੀ ਹੈ।
ਜੀ।
ਮੈਂ ਆਪਣੇ 'ਚ ਤਾਂ ਇਹ ਕਹਿੰਦਾ ਮੇਰੇ 'ਚ ਵੀ ਹੈ ਨਹੀਂ, ਆਪਣੇ ਆਪ ਤੋਂ ਸ਼ੁਰੂ ਕਰਦੇ ਹਾਂ।
ਹੂੰ ਹੂੰ
ਇਨਸਾਨੀਅਤ ਨਾਮ ਦੀ ਚੀਜ਼ ਕੋਈ ਬਿਲਕੁਲ ਰਹਿ ਨਹੀਂ ਚੁੱਕੀ, ਇਨਸਾਨੀਅਤ ਖਤਮ ਹੋ ਚੁੱਕੀ ਹੈ।
ਹੂੰ
ਇਨਸਾਨੀਅਤ ਜਾਗਣੀ ਸੀਗੀ ਸਾਡੇ ਧਾਰਮਿਕ ਸਥਾਨਾਂ ਤੋਂ, ਤੇ ਧਾਰਮਿਕ ਸਥਾਨਾਂ ਤੇ ਹੀ ਇਨਸਾਨੀਅਤ ਮਰੀ ਪਈ ਹੈ।
ਹੂੰ ਹੂੰ
ਜਿੱਥੇ ਜਾਂਦਾ ਮੈਂ ਦੂਰ ਦੂਰ ਜਾਂਦਾ, ਮੇਰੇ ਕੋਲੇ ਗੱਤਕਾ ਫੈਡਰੇਸ਼ਨ ਦਾ ਚਾਰਜ ਹੈ ਪੂਰੀ ਦਾ ਪੰਜਾਬ ਦਾ।
ਜੀ।
ਮੈਂ ਜਿੱਥੇ ਵੀ ਜਾਂਦਾ ਉੱਥੇ ਗੁਰੂ ਘਰਾਂ ਦੇ ਵਿੱਚ ਕੱਲਾ ਮੰਨ ਲਓ ਉਹ ਇਨਸਾਨੀਅਤ ਜਗਾਉਣ ਵਾਲੀ ਚੀਜ਼ ਦੱਸਣ ਦੀ ਜਗ੍ਹਾ ਦੇ ਉੱਤੇ ਸਿਰਫ ਉੱਥੇ ਕੀ ਹੈ, ਭੋਗ ਪਾਏ ਜਾ ਰਹੇ ਆ, ਪਾਠੀ ਕਲੇ ਬੜੀਆਂ ਭੋਗ ਪੈਂਦੇ।
ਹੂੰ ਹੂੰ ਹੂੰ
ਇਨਸਾਨੀਅਤ ਸਾਡੇ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਾਣੀ ਨਾਲ ਆਉਣੀ ਸੀਗੀ, ਫਿਰ ਉਹ ਇਨਸਾਨੀਅਤ ਜਾਗਣੀ ਸੀ, ਫਿਰ ਅਸੀਂ ਜਾਗਣਾ ਸੀ, ਫਿਰ ਸਾਨੂੰ ਪਤਾ ਲੱਗਣਾ ਸੀ ਵੀ ਆਹ ਬੰਦੇ ਗੁੰਡੇ ਆ, ਇਹਨਾਂ ਨੂੰ ਅਸੀਂ ਚਾਰ ਦਿਨਾਂ 'ਚ ਪੰਜਾਬ ਸਾਰਾ ਇਕੱਠਾ ਹੋ ਜੇ, ਚਾਰ ਦਿਨ ਨਹੀਂ ਕੱਢਦੇ ਗੁੰਡੇ ਤੇ ਪੂਰੇ ਜਿੰਨਾ ਕੋਈ ਮਾਫੀਆ ਨਾ, ਚਾਰ ਦਿਨ ਨਹੀਂ ਪੂਰੇ ਪੰਜਾਬ ਦੇ ਅੱਗੇ ਖੜਦੇ।
ਹੂੰ ਹੂੰ
ਪੰਜਾਬ ਬਹੁਤ ਵੱਡਾ ਹੈ, ਬੜੀ ਵੱਡੀ ਸੰਗਤ ਹੈ, ਪਰ ਅਸੀਂ ਸੁੱਤੇ ਪਏ ਹਾਂ।
ਹੂੰ ਹੂੰ ਹੂੰ
ਅੱਜ ਜੇ ਕਿਸੇ ਨਾਲ ਇਹਦੇ ਨਾਲ ਹੋ ਗਿਆ, ਅੱਜ ਅਗਲਾ ਕਹਿੰਦਾ ਚੱਲ ਕੋਈ ਨਹੀਂ ਯਾਰ ਇਹਦੇ ਨਾਲ ਹੋ ਗਿਆ, ਕੀ ਖਾਸ ਗੱਲ ਹੈ, ਕੱਲ ਨੂੰ ਮੇਰੇ ਨਾਲ ਹੋ ਜਾਣਾ, ਫਿਰ ਬਾਕੀਆਂ ਨੇ ਕਹਿਣਾ, ਫਿਰ ਉਹੀ ਮੰਨ ਲਓ ਲਾਸਟ ਜਦੋਂ ਬੰਦਾ ਰਹਿ ਜਾਂਦਾ ਇਕੱਲਾ, ਫਿਰ ਉਹਦੇ ਨਾਲ ਹੋ ਜਾਂਦਾ।
ਹੂੰ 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 ਜੀ ਜੀ।
ਇਸ ਕਰਕੇ ਉਹਨਾਂ ਚਿਰ ਅਸੀਂ ਕਹੀਏ ਨਾ ਵੀ ਕੋਈ ਨਹੀਂ ਉਹ ਫਲਾਨੇ ਨਾਲ ਹੋਇਆ ਯਾਰ, ਫਲਾਨੇ ਦਾ ਮੁੰਡਾ ਲਾਉਣ ਲੱਗੇ ਚਿੱਟਾ, ਆਪਣਾ ਤਾਂ ਨਹੀਂ ਲੱਗਿਆ।
ਹੂੰ
ਇਹ ਨਹੀਂ ਪਤਾ ਵੀ ਕਿੱਦੇ ਸਾਡਾ ਲੱਗ ਜੇ।
ਹੂੰ।
ਇਸ ਕਰਕੇ ਇਹ ਸਾਰੇ ਮਸਲੇ ਜਿੰਨੇ ਵੀ ਹੈ, ਇੱਕ ਵਾਰੀ ਪੰਜਾਬ ਜਾਗ ਪਏ ਨਾ ਜੇ ਕਿਤੇ ਤੇ ਪੰਜ ਮਿੰਟ ਵੀ ਜਾਗ ਪਿਆ, ਪੰਜਾਂ ਮਿੰਟਾਂ 'ਚ ਸਾਰੇ ਮਸਲੇ ਹੱਲ ਹੋ ਜਾਣਗੇ, ਕਿਉਂਕਿ ਭੂਕ ਨੀਂਦ ਸੁੱਤਾ ਪਿਆ ਤੇ ਜਿਨ੍ਹਾਂ ਨੇ ਜਗਾਉਣਾ ਹੈ ਗੁਰੂ ਘਰਾਂ 'ਚ, ਗੁਰੂ ਸਥਾਨਾਂ ਦੇ ਉੱਤੇ, ਉਹ ਆਪ ਬੰਦੇ ਗੂੜ੍ਹੀ ਨੀਂਦ ਦੇ ਵਿੱਚ ਆ, ਉਹਨਾਂ ਨੂੰ ਵੀ ਨਹੀਂ ਪਤਾ ਵੀ ਇਹ ਜਗਾਉਣੇ ਕਿੱਦਾਂ।
ਜੀ, ਹੁਣ ਪਰਿਵਾਰ ਨੂੰ ਕੀ ਸਹਾਇਤਾ ਦੀ ਮੰਗ ਕਰਦੇ ਹੋ ਤੁਸੀਂ ਜੀ?
ਪਰਿਵਾਰ ਨੂੰ ਜੋ ਪਰਿਵਾਰ ਅਜੇ ਮੈਂ ਇਕੱਲਾ ਤਾਂ ਨਹੀਂ ਇਹ ਕੋਈ ਕਹਿ ਸਕਦਾ ਹਨਾ, ਕਿਉਂਕਿ ਬੋਲਣ ਤੋਂ ਪਹਿਲਾਂ ਤੋਲਣਾ ਵੀ ਪੈਂਦਾ।
ਜੀ ਜੀ।
ਪਰ ਹੁਣ ਪਰਿਵਾਰ ਬਿਲਕੁਲ ਬੇਸਹਾਰਾ ਹੋ ਗਿਆ।
ਜੀ।
ਦੁਕਾਨ ਆ ਬੱਚੇ ਦੀ, ਉਹ ਵੀ ਬੰਦ ਹੋ ਜਾਊਗੀ, ਉਹਦਾ ਕਿਰਾਇਆ ਵੀ ਸਿਰ ਪਊਗਾ, ਇਹ ਨਹੀਂ ਪਤਾ ਵੀ ਦੋ ਮਹੀਨੇ ਦੁਕਾਨ ਬੰਦ ਪਈ ਰਹੇ।
ਜੀ। ਹੂੰ।
ਤਾਂ ਹੋਰ ਜਿਹੜਾ ਸਮਾਨ ਉਹਨੇ ਲੈ ਕੇ ਰੱਖਿਆ ਸਾਰਾ, ਉਹ ਵੀ ਬੇਕਾਰ ਹੋ ਗਿਆ। ਕੰਮ ਕੌਣ ਕਰੂ ਜਦੋਂ ਬੰਦਾ ਹੀ ਨਹੀਂ ਰਿਹਾ?
ਜੀ।
ਤਿੰਨ ਢਾਈ ਲੱਖ ਦਾ ਸਮਾਨ ਲਿਆ ਉਹਨੇ।
ਤਾਂ ਹਾਂ, ਮੰਨ ਕੇ ਚੱਲੋ ਵੀ ਆਪਾਂ ਇਹ ਇਹਦੀ ਡਿਮਾਂਡ ਆ ਨਾ ਜਿਹੜੀ ਕੋਈ ਪੈਸੇ ਦੀ ਜਾਂ ਕੋਈ ਹੋਰ, ਉਹ ਡਿਮਾਂਡ ਤਾਂ ਆਪਾਂ ਜੇ ਡੀਸੀ ਸਾਹਿਬ ਆਊਗਾ ਸਾਰੀ ਸੰਗਤ ਨਾਲ ਸਲਾਹ ਕਰਕੇ ਫੇਰ ਹੀ ਦੱਸ ਸਕਦੇ ਆ।
ਹੂੰ।
ਪਰ ਸਹਾਇਤਾ ਹੋਣੀ ਜ਼ਰੂਰ ਚਾਹੀਦੀ ਹੈ, ਗੌਰ ਸਰਕਾਰ ਵੱਲੋਂ ਵੀ ਹੋਣੀ ਚਾਹੀਦੀ ਹੈ, ਤੇ ਜਿਹੜੀ ਬੱਸ ਹੈ ਇਹਨੂੰ ਤਾਂ ਸਰਕਾਰ ਵੱਲੋਂ ਜੁਰਮਾਨਾ ਲਾਉਣਾ ਚਾਹੀਦਾ।
ਹੂੰ।
ਜਿਹੜਾ ਉਹ ਰੂਲ ਬਣਾਇਆ ਮੋਦੀ ਨੇ ਵੀ ਹਿੱਟ ਐਂਡ ਰਨ ਵਾਲਾ, ਹੁਣ ਇਹ ਆ, ਇਹਨੂੰ ਕਹਿੰਦੇ ਹਿੱਟ ਐਂਡ ਰਨ।
ਹੂੰ। ਜੀ।
ਹਿੱਟ ਕਰਕੇ ਮਾਰ ਕੇ ਬੰਦਾ ਤੇ ਭੱਜ ਗਿਆ, ਆ ਆ ਹਿੱਟ ਐਂਡ ਰਨ ਹੋਣਾ ਚਾਹੀਦਾ।
ਹੂੰ।
ਇਹ ਨਹੀਂ ਵੀ ਕਾਰ ਵਾਲੇ ਨੇ ਮਾੜੀ ਮੋਟੀ ਕਿਸੇ ਦੇ ਲਾਤੀ, ਉਹ ਹਿੱਟ ਐਂਡ ਰਨ ਕਰਤਾ, ਜਾਂ ਮੋਟਰਸਾਈਕਲ ਮਾੜਾ ਜਿਹਾ ਕਿਸੇ ਚਲਾਤਾ।
ਹੂੰ।
ਜਦੋਂ ਬੰਦਾ ਹੀ ਮਾਰਤਾ ਹਨਾ, ਔਰ ਜਾਣ ਬੁੱਝ ਕੇ ਜਿਹੜਾ ਮਾਰਿਆ, ਦਿਸ ਰਿਹਾ ਵੀ ਆ ਰੋਂਗ ਸਾਈਡ ਆ ਕੇ ਗਲਤ ਪਾਸੇ ਆ ਕੇ, ਤੇ ਉਹ ਵੀ ਸੜਕ ਤੋਂ ਦੋ ਫੁੱਟ ਪਾਸੇ ਜਾ ਕੇ ਥੱਲੇ ਬੱਸ ਤਾਰ ਕੇ ਉਹਦੇ ਮਾਰ ਕੇ ਅਗਲਾ ਪਾਸਾ ਵੱਜਿਆ ਬੱਸ ਦਾ, ਇਹਨੂੰ ਵੀ
ਕਿੰਨਾ ਥਾਂ ਵਿਹਲਾ ਪਿਆ।
ਹੂੰ।
ਪਿਛਲੀ ਸਾਈਡ ਵੱਜ ਗਈ ਮੋੜ ਦੇ, ਅਗਲਾ ਪਾਸਾ ਮਾਰ ਕੇ ਗਿਆ।
ਹੂੰ। ਹੂੰ।
ਹਿੱਟ ਐਂਡ ਰਨ ਦਾ ਕਾਨੂੰਨ ਇਹ ਬੱਸ ਦੇ ਉੱਤੇ ਵੀ ਲੱਗਣਾ ਚਾਹੀਦਾ, ਇਹਦੀ ਕੰਪਨੀ ਦੇ ਉੱਤੇ ਵੀ ਲੱਗਣਾ ਚਾਹੀਦਾ, ਔਰ ਡਰਾਈਵਰ ਦੇ ਤਾਂ ਲੱਗਣਾ ਹੀ ਚਾਹੀਦਾ।
ਜੀ। ਬਾਪੂ ਜੀ, ਕੀ ਮੰਗ ਕਰਦੇ ਹੋ ਜੀ ਤੁਸੀਂ?
ਸਾਡੀ ਮੰਗ ਤਾਂ ਇਹ ਹੈ ਜੀ ਵੀ ਇਹਨਾਂ ਬੱਸ ਵਾਲਿਆਂ ਤੇ ਕਾਰਵਾਈ ਹੋਣੀ ਚਾਹੀਦੀ ਹੈ।
ਹੂੰ।
ਅਸੀਂ ਮੰਗ ਕੀਤੀ ਸੀ ਵੀ ਇੱਥੇ ਉਹ ਲੱਗਣਾ ਚਾਹੀਦਾ ਜੰਪ, ਉਹ ਵੀ ਸਰਕਾਰ ਕਹਿੰਦੀ ਨਹੀਂ ਲੱਗਣਾ ਚਾਹੀਦਾ ਗਾ, ਅਸੀਂ ਉਹ ਵੀ ਛੱਡਤਾ। ਤੀਜੀ ਵਾਰ ਸਾਡੇ ਚਾਰ ਪੰਜ ਬੰਦੇ ਬੱਸ ਵਾਲਿਆਂ ਨੇ ਮਾਰੇ ਆ, ਇਹਨੇ ਕੁਛ ਨਹੀਂ ਕੀਤਾ, ਕਿਸੇ ਨੇ ਧੱਕਾ ਵੀ ਨਹੀਂ ਕੀਤਾ, ਨਾ ਸਰਕਾਰਾਂ ਨੇ ਕੀਤਾ, ਨਾ ਕਿਸੇ ਕੰਪਨੀਆਂ ਨੇ ਕੀਤਾ, ਨਾ ਇਹਨਾਂ ਨੇ ਆਪ ਕੀਤਾ।
ਹੂੰ।
ਅਸੀਂ ਪਿੰਡ ਦੇ ਰੌਲਾ ਪਾ ਕੇ ਉੱਠ ਜਾਂਦੇ ਹਾਂ, ਰੌਲਾ ਪਾਉਣ ਤੋਂ ਬਾਅਦ ਸਾਡਾ ਕੁਛ ਨਹੀਂ ਬਣਦਾ ਡੱਕਾ।
ਇੱਕ ਹੋਰ ਬੇਨਤੀ ਹੈ ਵੀ ਇੱਕ ਸੀਐਮ ਸਾਹਿਬ ਨੇ ਸੜਕ ਸੁਰੱਖਿਆ ਫੋਰਸ ਬਣਾਈ ਵੀ ਹੈ।
ਜੀ।
ਅਸੀਂ ਇੱਥੋਂ ਲੰਘਦੇ ਆ ਵੀ ਤੁਹਾਡੇ ਚੋਂ ਕਿਸੇ ਨੇ ਸੜਕ ਸੁਰੱਖਿਆ ਫੋਰਸ ਦੇਖੀ ਰਾਤ ਨੂੰ ਜਾਂ ਦਿਨੇ ਕਿਸੇ ਨੇ?
ਨਾ ਡੱਕਾ ਵੀ ਨਹੀਂ ਆਉਂਦੀ।
ਕਿਸੇ ਨੇ ਨਹੀਂ ਦੇਖੀ। ਇਹਨਾਂ ਨੇ ਇੰਨਾ ਕੁ ਬੰਦਾ ਚੋਂ ਨਹੀਂ ਦੇਖੇ, ਹੋਰ ਵੀ ਆਪਾਂ ਪੁੱਛ ਲਾਂਗੇ, ਕਿਸੇ ਨੇ ਨਹੀਂ ਦੇਖੀ।
ਹੂੰ।
ਉਹ ਸੜਕ ਸੁਰੱਖਿਆ ਫੋਰਸ ਇੱਥੇ ਕਦੇ ਨਹੀਂ ਆਈ। ਰਾਤ ਨੂੰ ਇੱਥੇ ਚੋਰੀਆਂ, ਲੁੱਟਾਂ ਖੋਹਾਂ ਬਿਲਕੁਲ ਸ਼ਰੇਆਮ ਹੁੰਦੀਆਂ ਸਰ।
ਹੂੰ।
ਇੱਕ ਬੇਨਤੀ ਹੋਰ ਆ, ਪੁਲਿਸ ਪ੍ਰਸ਼ਾਸਨ ਇੱਥੇ ਡਿਪਟੀ ਸਾਹਿਬ ਖੜੇ ਹੋਣੇ। ਬਾਈ ਜੀ ਇੱਕ ਮਿੰਟ, ਉਧਰ ਮਾੜਾ ਕੈਮਰਾ ਕਰੀ, ਚਲਾ ਦੇ ਮਾੜਾ ਜਿਹਾ।
ਜੀ। ਹੂੰ।
ਬਾਈ ਜੀ, ਪ੍ਰਸ਼ਾਸਨ ਇੱਥੇ ਖੜਾ, ਇਹ ਮੁਲਾਜ਼ਮ ਸੀ ਖੜੇ ਆ, ਚਲੋ ਡਿਪਟੀ ਸਾਹਿਬ ਆਏ ਸੀ, ਉਹ ਪਤਾ ਨਹੀਂ ਚਲੇ ਗਏ ਜਾਂ ਉਧਰ ਖੜੇ ਹੋਣੇ ਆ।
ਹੂੰ।
ਮੈਂ ਬੇਨਤੀ ਕਰਦਾ ਵੀ ਆ ਬੱਸਾਂ ਅਸੀਂ ਰੋਕੀ ਬੈਠੇ ਆ, ਇਹ ਬੱਸਾਂ ਦੇ ਉੱਤੇ ਤੁਸੀਂ ਪ੍ਰਸ਼ਾਸਨ ਦੀ ਆਪਦੀ ਡਿਊਟੀ ਲਾ ਦਿਓ।
ਇਹ ਨਾ ਹੋਵੇ ਵੀ ਬੱਸ ਦਾ ਮਾਲਕ ਇਹਨੂੰ ਰਾਤ ਨੂੰ ਅਸੀਂ ਇੱਥੇ ਬੈਠੇ ਹੋਈਏ ਤੇ ਕੋਈ ਨਾ ਕੋਈ ਪਾ ਕੇ ਪੈਟਰੋਲ ਤੇ ਅੱਗ ਲਾ ਜੇ ਤੇ ਕੱਲ ਨੂੰ ਸਾਨੂੰ ਕਹਿਣ ਵੀ ਇਹਨਾਂ ਨੇ ਬੱਸਾਂ ਸਾੜਤੀਆਂ। ਇੱਥੇ ਤੁਸੀਂ ਆਪਦਾ ਪ੍ਰਸ਼ਾਸਨ ਵੱਲੋਂ ਆਹ ਬੱਸਾਂ ਅਸੀਂ ਘੇਰਾਂਗੇ, ਜਾਣ ਤਾਂ ਨਹੀਂ ਅਸੀਂ ਇਹਨਾਂ ਨੂੰ ਦਿੰਦੇ ਜਿੰਨਾ ਚਿਰ ਜਾਨ ਆ ਸਾਡੇ 'ਚ। ਪਰ ਮਿੱਤਰੋ, ਇਹ ਗੱਲ ਹੈ ਵੀ ਇਹ ਬੱਸਾਂ ਦੀ ਜ਼ਿੰਮੇਵਾਰੀ ਤੁਹਾਡੀ ਹੋਊਗੀ, ਭਾਵੇਂ ਸਾਡਾ ਬੰਦਾ ਅੱਗ ਲਾਉਂਦਾ, ਭਾਵੇਂ ਉਹਦੇ ਗੋਲੀ ਮਾਰ ਦਿਓ ਸਾਡੇ ਬੰਦੇ ਨੂੰ ਜੇ ਕੋਈ ਅਸੀਂ ਅੱਗ ਲਾਉਣੇ। ਪਰ ਜੇ ਕੋਈ ਬਾਹਰੋਂ ਸ਼ਰਾਰਤੀ ਬੱਸ ਦਾ ਮਾਲਕ ਹੀ ਅੱਗ ਲਵਾ ਦੇ, ਹਨਾ, ਜਿਹੜਾ ਹੁਣ ਫਸਿਆ ਖੜਾ, ਤਾਂ ਫਿਰ ਇਹਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਊਗੀ, ਸਾਡੀ ਜ਼ਿੰਮੇਵਾਰੀ ਨਹੀਂ ਹੋਊਗੀ।
ਇਹ ਜਿਹੜੇ ਸਾਰੇ ਵੱਡਿਆਂ ਦੇ ਹੀ ਆ, ਇਹ ਕਿਸੇ ਕਿਸੇ ਦੇ ਨਹੀਂ ਬਣਦੇ, ਗਰੀਬ ਦਾ ਕੋਈ ਨਹੀਂ ਬਣਦਾ।
ਹੂੰ ਜੀ।
ਇਹ ਵੀ ਸਾਰੇ ਵੱਡਿਆਂ ਦੇ ਹੀ ਆ, ਆਪਣਾ ਕੋਈ ਨਹੀਂ ਬਣਦਾ। ਹੁਣ ਮਾਰ ਕੇ ਤੁਰ ਗਿਆ ਇੱਥੇ, ਕੋਈ ਆ ਕੇ ਖੜਾ ਇੱਥੇ?
ਆਉਣਗੇ, ਆਉਣਗੇ, ਸਾਰੇ ਆਉਣਗੇ। ਜਦੋਂ ਬੈਠੇ ਨੇ ਬੰਦੇ ਸਿਰ ਵੇਖੀ ਆਉਂਦੇ ਸਾਰੇ ਇੱਥੇ ਘੁੰਮਦੇ ਘੁਮਾਉਂਦੇ ਆਉਣਗੇ।
ਉਹਨਾਂ ਚਿਰ ਅਸੀਂ ਇੱਥੋਂ ਉੱਠਦੇ ਨਹੀਂ ਜਿੰਨਾ ਚਿਰ ਕੋਈ ਇੱਥੇ ਆਉਂਦਾ ਨਹੀਂ।
ਜੀ। ਹੂੰ
ਸਾਡੇ ਪਿੰਡ ਦਾ ਗੱਭਰੂ ਪੁੱਤ ਮਰ ਗਿਆ ਜੀ, ਉਹਨਾਂ ਦਾ ਮਰ ਜੇ, ਉਹਨਾਂ ਦਾ ਹੁਣ ਉਹਨਾਂ ਦੇ ਦਿਲ ਤੇ ਵੀ ਕੀ ਬੀਤਦੀ ਹੋਊਗੀ।
ਪ੍ਰਸ਼ਾਸਨ ਦਾ ਕਿਹੜਾ ਉੱਚ ਅਧਿਕਾਰੀ ਕੋਈ ਆਇਆ ਸੀ ਇੱਥੇ ਜੀ ਤੁਹਾਡੇ ਨਾਲ?
ਇੱਥੇ ਇਕੱਲਾ ਪੁਲਿਸ ਵਾਲੇ ਆਇਆ, ਕੋਈ ਨਹੀਂ ਆਇਆ ਇੱਥੇ, ਆ ਕੇ ਨਹੀਂ ਖੜਦਾ ਇੱਥੇ।
ਹੂੰ ਐਕਸੀਡੈਂਟ ਦਾ ਕੀ ਕਾਰਨ ਮੰਨਦੇ ਹੋ ਤੁਸੀਂ?
ਐਕਸੀਡੈਂਟ ਦਾ ਬਈ ਇਹ ਕਾਰਨ ਆ, ਇਹਦੇ ਵਿੱਚ ਜਿਹੜੀ ਬੱਸਾਂ ਦੇ ਉੱਤੇ ਟਾਈਮਿੰਗ ਵਾਲੇ ਜਿਹੜੇ ਬੰਦੇ ਹੈਗੇ, ਉਹ ਟਾਈਮਿੰਗ ਸਹੀ ਨਹੀਂ ਲਾਉਂਦੇਗੇ। ਉਹਨਾਂ ਨੂੰ ਟਾਈਮ ਘੱਟ ਦਿੱਤਾ ਜਾਂਦਾ, ਉਹ ਦਿੰਦੇ ਹੈਗੇ। ਉਹ ਜਿਹੜਾ ਇਹ ਰੋਡ ਆ, ਇਹ ਰੋਡ ਵੀ ਛੋਟਾ ਹੈਗਾ ਤੇ ਉਹਨਾਂ ਨੂੰ ਟਾਈਮ ਨਾ ਘੱਟ ਦੇਣ ਹੋਣ ਕਰਕੇ ਉਹ ਬੱਸਾਂ ਸੌ ਤੋਂ ਸਪੀਡ ਤੋਂ ਜ਼ਿਆਦਾ ਹੁੰਦੀਆਂ ਤੇ ਇਸ ਕਰਕੇ ਇਹ ਐਕਸੀਡੈਂਟ ਜ਼ਿਆਦਾ ਹੁੰਦੇ ਆ ਜੀ। ਇਹਨਾਂ ਨੂੰ ਟਾਈਮ ਦਾ ਖਾਸ ਧਿਆਨ ਦੇਣਾ ਚਾਹੀਦਾ, ਟਾਈਮ ਵਧਾਉਣਾ ਚਾਹੀਦਾ ਤੇ ਇੱਕ ਜਿੰਨੀ ਟਾਈਮਿੰਗ ਹੁੰਦੀ ਆ, ਉਹਦੇ ਤੇ ਪੰਜ ਪੰਜ ਬੱਸਾਂ ਇਹ ਚਲਾਉਂਦੇ ਆ ਟਾਈਮ 'ਚ। ਇਹ ਇਹ ਫਰਕ ਆ। ਇੱਕ ਜਿਹੜੀ ਪ੍ਰਸ਼ਾਸਨ ਦਾ ਇਹ ਫਰਕ ਆ ਇਹਦੇ ਵਿੱਚ, ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਜਦੋਂ ਆਮ ਇਨਸਾਨ ਦੇ ਪੋਲਿਊਸ਼ਨ ਜਾਂ ਕੁਝ ਵੀ ਕਾਗਜ਼ ਚੈੱਕ ਹੁੰਦੇ ਆ, ਕੀ ਗੱਲ ਬੱਸਾਂ ਦੇ ਕਾਗਜ਼ ਚੈੱਕ ਨਹੀਂ ਹੁੰਦੇਗੇ?
ਹੂੰ
ਜਿਹੜੇ ਆਪਣੇ ਬੱਸਾਂ ਦੇ ਵੀ ਕਾਗਜ਼ ਚੈੱਕ ਹੋਣੇ ਚਾਹੀਦੇ ਆ। ਜਿਹੜਾ ਹੁਣ ਆਹ ਬੱਸ ਦਾ ਆਨਲਾਈਨ ਅਸੀਂ ਬੀਮਾ ਚੈੱਕ ਕੀਤਾ ਜਾਂ ਪੋਲਿਊਸ਼ਨ ਚੈੱਕ ਕੀਤਾ, ਇਹਦਾ ਸਾਲ ਪੁਰਾਣਾ ਬੀਮਾ ਗਾ ਹੋਇਆ ਵਾ।
ਹੂੰ
ਕੀ ਗੱਲ ਇਹਨਾਂ ਤੇ ਕੋਈ ਕਾਰਵਾਈ ਨਹੀਂ ਹੁੰਦੀ? ਇੱਕ ਆਮ ਗਰੀਬ ਇਨਸਾਨ ਤੇ ਕਿਉਂ ਕਾਰਵਾਈ ਹੋ ਰਹੀ ਆ?
ਹੂੰ ਜੀ।
ਮੇਰਾ ਇਹੀ ਕਹਿਣਾ ਜੀ, ਇਹ ਪ੍ਰਸ਼ਾਸਨ ਦੀ ਲਾਪਰਵਾਹੀ ਤੇ ਸਰਕਾਰਾਂ ਦੀ ਲਾਪਰਵਾਹੀ ਦੀ ਵਜ੍ਹਾ ਕਾਰਨ ਹੀ ਹੋ ਰਹੀ ਹੈ।